ਵੱਲੋਂ ਜਿਹੜੀ ਸਿੱਖਿਆ ਕ੍ਰਾਂਤੀ ਰਾਹੀਂ ਬਦਲਦਾ ਪੰਜਾਬ ਪ੍ਰੋਗਰਾਮ ਦੇ ਤਹਿਤ ਇੱਕ ਬਹੁਤ ਵੱਡੀ ਪਹਿਲ ਕੀਤੀ ਗਈ ਹੈ। ਸਕੂਲਾਂ ਦਾ ਇਨਫਰਾਸਟ੍ਰਕਚਰ ਦਾ ਦਿਨ ਰਾਤ ਦਾ ਜਿਹੜਾ ਇਨਕਲਾਬੀ ਜਿਹੜਾ ਉਹ ਤਬਦੀਲੀ ਕੀਤੀ ਹੈ, ਉਹਦੇ ਵਾਸਤੇ ਅੱਜ ਦੇਵੀਵਾਲਾ ਸਕੂਲ ਦੇ ਵਿੱਚ 63 ਲੱਖ ਦੇ ਕੰਮਾਂ ਦੇ ਉਦਘਾਟਨ ਕੀਤੇ ਗਏ, 63 ਲੱਖ ਰੁਪਈਆਂ ਦੇ ਕੰਮ ਦੇ ਉਦਘਾਟਨ ਕੀਤੇ ਗਏ। ਸਿਰਸੜੀ ਜਿਹੜਾ ਸਾਡਾ ਸਕੂਲ ਹੈ, ਉਹਦੇ ਲਈ 6,80,000 ਰੁਪਏ ਦੇ ਕੰਮਾਂ ਦੇ ਉਦਘਾਟਨ ਕੀਤੇ ਗਏ ਤੇ ਕੋਟ ਸੁਖੀਏ ਕੁੱਲ 35 ਲੱਖ ਰੁਪਈਏ ਜਿਹੜੇ ਇੱਥੋਂ ਦੇ ਪਿੰਡ ਦੇ ਸਕੂਲਾਂ ਨੂੰ ਦਿੱਤੇ ਗਏ, ਉਹਨਾਂ ਦੇ ਉਦਘਾਟਨ ਕੀਤੇ ਗਏ। ਔਰ ਲੋਕਾਂ ਦੇ ਵਿੱਚ ਇੱਕ ਗੱਲ ਦੀ ਬੜੀ ਹੀ ਮਤਲਬ ਉਹ ਲੋਕ ਖੁਸ਼ ਨੇ ਜਿਹੜਾ ਕਿ ਬੱਚਿਆਂ ਨੂੰ IAS ਤੇ IPS ਅਫਸਰ ਆ ਕੇ ਪੜ੍ਹਾਇਆ ਕਰਨਗੇ ਤਾਂ ਕਿ ਉਹ IAS ਕਿਵੇਂ ਬਣਨ, IPS ਕਿਵੇਂ ਬਣਨ। ਇਹਦੇ ਲਈ ਮੈਂ ਤੁਹਾਡੇ ਰਾਹੀਂ ਮਾਣਯੋਗ ਮਨੀਸ਼ ਸਿਸੋਦੀਆ ਜੀ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਵਧੀਆ ਇੱਕ ਸਕੀਮ ਲਿਆਂਦੀ ਹੈ, ਜਿਹੜੇ ਕਿ ਸਾਡੇ ਦੇਸ਼ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਜਨਕ ਨੇ ਔਰ ਉਹਨਾਂ ਦੇ ਐਕਸਪੀਰੀਅੰਸ ਦਾ ਸਾਨੂੰ ਫਾਇਦਾ ਹੋ ਰਿਹਾ। ਬਾਕੀ ਸਾਡੇ ਸਕੂਲ ਦਾ ਸਟਾਫ, ਸਾਡੇ ਸਕੂਲਾਂ ਦੇ ਸਟਾਫ ਬਹੁਤ ਹੀ ਮਿਹਨਤੀ ਹੈ। ਉਹਨਾਂ ਨੇ ਬੜੇ ਹੀ ਹੌਸਲੇ ਦੇ ਨਾਲ, ਬੜੇ ਹੀ ਸ਼ੌਂਕ ਦੇ ਨਾਲ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲਿਆ। ਉਹਨਾਂ ਦਾ ਵੀ ਧੰਨਵਾਦੀ ਹੈ। ਸਾਡੇ ਪਿੰਡ ਦੀਆਂ ਮਾਤਾਵਾਂ, ਭੈਣਾਂ, ਜਿਹੜੇ ਆਪਦੇ ਬੱਚਿਆਂ ਨੂੰ ਹੁਣ ਸਰਕਾਰੀ ਸਕੂਲਾਂ ਚੋਂ ਲਿਆ ਰਹੇ ਆ, ਪ੍ਰਾਈਵੇਟ ਸਕੂਲਾਂ 'ਚ ਹਟਾ ਕੇ ਸਰਕਾਰੀ ਸਕੂਲਾਂ 'ਚ ਲਿਆ ਰਹੇ ਆ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। Thank you very much.